ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਉਣੇ ਆ ਜੀ ਮੂਲੀ ਵਾਲੇ ਪਰੌਂਠੇ, ਕਿਉਂਕਿ ਹੁਣ ਮੂਲੀਆਂ, ਗੋਭੀ, ਸਾਰੀਆਂ ਸਬਜ਼ੀਆਂ ਆ ਜਾਣਗੀਆਂ ਸਰਦੀ ਵਾਲੀਆਂ, ਤੇ ਆਪਾਂ ਤੁਹਾਨੂੰ ਸਾਰਿਆਂ ਦੇ ਪਰੌਂਠੇ ਬਣਾ ਬਣਾ ਜ਼ਰੂਰ ਦਿਖਾਇਆ ਕਰਾਂਗੇ, ਨਾਲੇ ਗੱਲਾਂ ਕਰਿਆ ਕਰਾਂਗੇ। ਆਹ ਜਿਹੜੀ ਮੂਲੀ ਹੈ ਜੀ, ਆਪਾਂ ਕੱਦੂਕਸ ਕਰਕੇ ਨਿਚੋੜੀ ਹੋਈ ਹੈ। ਨਿਚੋੜ ਕੇ ਇਹਦੇ ਪਾਣੀ ਨਾਲ ਆਪਾਂ ਆਟਾ ਗੁੰਨਿਆ ਹੋਇਆ, ਤੇ ਇਹਦੇ ਵਿੱਚ ਪਾਇਆ ਜੀ ਆਪਾਂ ਹਰੀ ਮਿਰਚ, ਹਰਾ ਧਨੀਆ, ਜੀਰਾ ਤੇ ਮਿਰਚ ਤੇ ਥੋੜ੍ਹਾ ਜਿਹਾ ਧਨੀਆ ਪਾਊਡਰ। ਜਿਹੜੀਆਂ ਚੀਜ਼ਾਂ ਤੁਹਾਨੂੰ ਸਵਾਦ ਲੱਗਦੀਆਂ ਤੁਸੀਂ ਉਹ ਪਾ ਸਕਦੇ ਹੋ। ਤੇ ਆਪਾਂ ਨਾ ਜੀ ਇਹਦੇ ਵਿੱਚ ਨਮਕ ਨਹੀਂ ਪਾਇਆ, ਨਮਕ ਆਪਾਂ ਪਿਆ ਜੀ। ਹੁਣ ਆਪਾਂ ਚਾਰ ਪਰੌਂਠੇ ਬਣਾਉਣੇ ਆ, ਚਾਰ ਪਰੌਂਠਿਆਂ ਦੇ ਵਿੱਚ ਆਪਾਂ ਇਹ ਅਸੀਂ ਸੈਂਧਾ ਨਮਕ ਵਰਤਦੇ ਹਾਂ ਜੀ, ਜਿਹਨੂੰ ਪਿੰਕ ਸਾਲਟ ਕਹਿ ਦਿੰਦੇ ਆ। ਤੇ ਆਹ ਆਪਾਂ ਚਾਰ ਪੇੜੇ ਕਰ ਲਏ, ਕਿਉਂਕਿ ਚਾਰ ਪਰੌਂਠਿਆਂ ਦੀ ਆਪਾਂ ਨੂੰ ਲੋੜ ਹੈ, ਇਹ ਤੋਂ ਵੱਧ ਆਪਾਂ ਖਾ ਨਹੀਂ ਸਕਦੇ। ਦੋ ਜਣਿਆਂ ਦੇ ਪਰੌਂਠੇ ਬਣਾਉਣੇ ਆਪਾਂ ਨੇ। ਆਹ ਮੂਲੀਆਂ ਜੀ, ਜਮਾਂ ਦੇਸੀ ਮੂਲੀਆਂ, ਜਿਹੜੀਆਂ ਇਹ ਤੋਂ ਪਹਿਲਾਂ ਆਈਆਂ ਸੀ ਉਹਨਾਂ ਦੇ ਆਪਾਂ ਪਰੌਂਠੇ ਨਹੀਂ ਬਣਾਉਂਦੇ, ਕਿਉਂਕਿ ਸਵਾਦ ਨਹੀਂ ਬਣਦੇ, ਕੜੱਤਣ 'ਚ ਬਣਦੇ ਆ। ਤੇ ਆਹ ਵੀ ਆਪਣੀ ਮੱਖਣੀ ਜੀ, ਆਪਾਂ ਘਰੇ ਮੱਖਣੀ ਬਣਾਉਣੇ ਆ। ਤੇ ਬਾਕੀ ਹੁਣ ਆਪਣਾ ਤਵਾ ਗਰਮ ਹੈ, ਤੇ ਤੁਹਾਨੂੰ ਅਸੀਂ ਪਰੌਂਠੇ ਬਣਾਉਂਦੇ ਦਿਖਾਉਣੇ ਆ ਵੀ ਮੈਂ ਕਿਵੇਂ ਬਹੁਤ ਸੌਖੇ ਤਰੀਕੇ ਨਾਲ ਪਰੌਂਠੇ ਬਣਦੇ। ਜੇ ਐਵੇਂ ਪਰੌਂਠੇ ਬਣਾਉਂਗੇ ਨਾ, ਥੋੜ੍ਹੇ ਜ਼ਿਆਦਾ ਹੀ ਸਵਾਦ ਬਣਦੇ ਆ, ਹੋਰ ਕੋਈ ਚੱਕਰ ਨਹੀਂ। ਆ ਲਓ ਜੀ, ਹੁਣ ਆਪਾਂ ਪਰੌਂਠੇ ਬਣਾਉਣੇ ਆ। ਤੇ ਆਪਣਾ ਭਾਈ ਖੁਰਚਣਾ ਵੀ ਚੱਕ ਲਈਏ। ਆਹ ਹੈ ਜੀ ਆਪਣਾ ਭਾਈ ਖੁਰਚਣਾ, ਇਹਨੂੰ ਹਿੰਦੀ 'ਚ ਕਹਿੰਦੇ ਆ ਪਲਟਾ। ਤੇ ਜਿਹੜੇ ਪਰੌਂਠੇ ਹੁੰਦੇ ਆ ਉਹ ਆਪਾਂ ਕਦੇ ਵੀ ਸਿੱਧੇ ਪੋਣੇ ਤੇ ਨਹੀਂ ਧਰਦੇ, ਆਪਾਂ ਐਂ ਬਾਟੀ, ਕੌਲਾ ਜਾਂ ਕੌਲੀ ਕੁਛ ਵੀ ਉਹਦੇ ਉੱਤੇ ਧਰ ਦਿੰਦੇ ਹਾਂ, ਕਿਉਂਕਿ ਜਿਹੜਾ ਮੁੜਕਾ ਹੁੰਦਾ ਉਹ ਪਰੌਂਠਿਆਂ ਦੇ ਵਿੱਚ ਆ ਜਾਂਦਾ ਤੇ ਕਦੇ ਪਰੌਂਠਾ ਖਰਾਬ ਨਹੀਂ ਹੁੰਦਾ, ਜਿਵੇਂ ਆਪਾਂ ਕਹਿੰਦੇ ਨੇ ਖਰਾਬ ਜਿਹਾ ਹੋ ਜਾਂਦਾ। ਤੇ ਆਹ ਕਰੇ ਪਏ ਜੀ ਆਪਣੇ ਪੇੜੇ। ਪੇੜੇ ਨਾ ਬਾਹਲੇ ਵੱਡੇ ਹੋਣ ਤੇ ਨਾ ਹੀ ਬਾਹਲੇ ਛੋਟੇ ਹੋਣ। ਆਹ ਲਓ ਜੀ, ਇਹਦੀ ਹੁਣ ਆਪਾਂ ਵੇਲਾਂਗੇ ਭਾਈ ਪਤਲੀ ਪਤਲੀ ਰੋਟੀ। ਤੇ ਪਰੌਂਠਾ ਬਣਾਵਾਂਗੇ ਆਪਾਂ ਇੱਕ ਨੰਬਰ। ਤੇ ਡਾਲਡਾ ਘਿਓ ਆਪਾਂ ਵਰਤਦੇ ਨਹੀਂ, ਤੁਹਾਨੂੰ ਪਤਾ ਹੀ ਹੈ। ਆਹ ਦੇਖੋ ਜੀ, ਹੁਣ ਮੈਂ ਨਾ ਇਹ ਇੰਨ ਆਈਡੀਆ ਮੇਰਾ ਵੀ ਇਹ ਚਾਰ ਪਰੌਂਠਿਆਂ 'ਚ ਪੈ ਜਾਊਗਾ। ਬਸ ਮੈਂ ਇਹਦੇ ਵਿੱਚ ਹੀ ਨਮਕ ਪਾਉਂਗੀ। ਨਮਕ ਤੁਰਤ ਪਾਉਣਾ ਤੁਸੀਂ, ਪਹਿਲਾਂ ਨਹੀਂ ਪਾਉਣਾ। ਜੇ ਤੁਸੀਂ ਨਮਕ ਪਹਿਲਾਂ ਪਾ ਲਿਆ ਤਾਂ ਇਹ ਜਿਹੜੀਆਂ ਮੂਲੀਆਂ ਇਹ ਪਾਣੀ ਛੱਡ ਦੇਣਗੀਆਂ, ਫਿਰ ਇਹਨਾਂ ਦਾ ਪਰੌਂਠਾ ਬਣਾਉਣਾ ਬਹੁਤ ਔਖਾ ਹੋ ਜੂ। ਆਹ ਦੇਖੋ, ਮੈਂ ਤੁਰਤ ਪਾਇਆ। ਆਹ ਹੁਣ ਪਰੌਂਠੇ ਮੈਂ ਦੋ ਮਿੰਟਾਂ 'ਚ ਵੇਲ ਦਿੰਦੀ ਹਾਂ। ਜਿਹੜਾ ਤੁਸੀਂ ਸਟੱਫ ਪਰੌਂਠੇ 'ਚ ਜ਼ਿਆਦਾ ਵੀ ਪਾ ਸਕਦੇ ਹੋ, ਵੱਧ ਪਾ ਸਕਦੇ ਹੋ, ਘੱਟ ਪਾ ਸਕਦੇ ਹੋ, ਤੁਹਾਡੀ ਮਰਜ਼ੀ ਹੈ। ਬਹੁਤ ਸੌਖੇ ਤਰੀਕੇ ਨਾਲ ਬਣਦੇ ਆ, ਤੁਸੀਂ ਐਂ ਬਣਾਇਓ। ਇਹਨੂੰ ਪੋਲੇ ਹੱਥ ਨਾਲ ਵੇਲਿਓ, ਵੀ ਜ਼ਿਆਦਾ ਇੱਥੇ ਦਾਬ ਨਾ ਦਿਓ।
ਇਹਦੇ ਬਸ ਪੜੇਥਣਾ ਜਿਹੜਾ ਥੋੜ੍ਹਾ ਜਿਹਾ ਜ਼ਿਆਦਾ ਲਾ ਕੇ ਰੱਖਿਓ, ਪੋਲੇ ਪੋਲੇ ਹੱਥ ਨਾਲ ਵੇਲੀ ਜਾਇਓ, ਵਧੀਆ ਵੇਲੂਗਾ। ਤੇ ਇਹਨੂੰ ਪਤਲਾ ਵੇਲਣਾ, ਮੋਟਾ ਨਹੀਂ ਰੱਖਣਾ, ਫਿਰ ਉਹ ਥੋਬੜ ਜਿਹਾ ਪਰੌਠਾ ਬਣ ਜੂ, ਫਿਰ ਕਹੋਗੇ ਸਵਾਦ ਨਹੀਂ ਬਣਿਆ। ਪੂਰਾ ਪਤਲਾ ਕਰਾਂਗੇ ਆਪਾਂ ਪਰੌਠਾ ਵੇਲ ਵੇਲ ਕੇ, ਇਹਨੂੰ ਮੋਟਾ ਨਹੀਂ ਰੱਖਾਂਗੇ। ਆਹ ਲਓ ਜੀ, ਹੁਣ ਇਹ ਪੂਰਾ ਪਤਲਾ ਹੋ ਚੁੱਕਿਆ। ਜਿੰਨਾ ਪਰੌਠਾ ਪਤਲਾ ਹੋਊ ਉਨਾ ਹੀ ਸਵਾਦ ਹੋਊ। ਆਹ ਲਓ ਜੀ, ਹੁਣ ਆਪਾਂ ਕਰਦੇ ਹਾਂ ਗੈਸ ਤੇਜ਼। ਗੈਸ ਆਪਣਾ ਘੱਟ ਸੀ, ਜਿੰਨੇ ਆਪਾਂ ਬਣਾਉਣੇ ਆ ਦੂਜਾ ਪਰੌਠਾ। ਤੇ ਇਸ ਤਰ੍ਹਾਂ ਪਰੌਠੇ ਬਣਾਓਗੇ ਨਾ ਵੀ ਮੂਲੀਆਂ ਦਾ ਜਿਹੜਾ ਮੂਲੀਆਂ ਦਾ ਪਾਣੀ ਉਹ ਡੋਲਣਾ ਨਹੀਂ ਹੈਗਾ, ਫਿਰ ਤਾਂ ਮੂਲੀਆਂ ਦਾ ਫਾਦੀਆਂ ਦਾ ਅਸਰ ਕੋਈ ਨਹੀਂ, ਕਿਉਂਕਿ ਠੰਡੀਆਂ ਹੁੰਦੀਆਂ, ਚੰਗੀਆਂ ਹੁੰਦੀਆਂ। ਜਿਹਨੂੰ ਬਵਾਸੀਰ ਹੈ ਉਹਨੂੰ ਤਾਂ ਵੱਧ ਤੋਂ ਵੱਧ ਮੂਲੀਆਂ ਵਾਲੇ ਪਰੌਠੇ ਬਣਾ ਕੇ ਖਾਣੇ ਚਾਹੀਦੇ ਆ। ਠੀਕ ਹੈ, ਪਤਲੀ ਪਤਲੀ ਰੋਟੀ ਵੇਲਣੀ ਹੈ ਇਹਦੀ। ਆ ਮਟੀਰੀਅਲ ਤੁਹਾਨੂੰ ਦੱਸਿਆ ਹੀ ਹੈ ਵੀ ਆਪਾਂ ਉਨੇ 'ਚ ਹੀ ਪਾਇਆ ਜਿੰਨਾ ਆਪਾਂ ਪਰੌਠਿਆਂ 'ਚ ਪਾਉਣਾ ਹੈ। ਹਾਂ ਦੇਖੋ, ਬੜੇ ਸੌਖੇ ਤਰੀਕੇ ਨਾਲ ਬਣਦੇ ਆ ਜੀ ਇਹ। ਐਵੇਂ ਦੋ ਰੋਟੀਆਂ ਵੇਲਦੇ ਹੋ, ਫਿਰ ਸੰਨ 'ਚ ਮੂਲੀਆਂ ਪਾਉਣੇ ਹੋ, ਫਿਰ ਟੁੱਟ ਗਿਆ ਪਰੌਠਾ, ਦੁਖੀ ਹੋਈ ਜਾਂਦੇ ਹੋ। ਜਮਾਂ ਦੁਖੀ ਹੋਣ ਦੀ ਲੋੜ ਨਹੀਂ, ਸਿੱਧੇ ਐਂ ਬਣਾਓ। ਬਸ ਮੂਲੀਆਂ ਨਿਚੋੜੋ, ਮੂਲੀਆਂ ਦੇ ਵਿੱਚ ਪਾਓ ਹਰ ਹਰਾ ਧਨੀਆ, ਮਿਰਚਾਂ, ਜੋ ਵੀ ਤੁਹਾਨੂੰ ਪਸੰਦ ਹੈ। ਸੌਖੇ ਤਰੀਕੇ ਨਾਲ ਇਹ ਪਰੌਠਾ ਮਿਲਦਾ ਹੈ। ਤੇ ਪਰੌਠਾ ਪਤਲਾ ਰੱਖਣਾ। ਕੋਈ ਵੀ ਪਰੌਠਾ ਬਣਾਉਣਾ, ਚਾਹੇ ਆਲੂਆਂ ਦਾ, ਚਾਹੇ ਮੂਲੀ ਦਾ, ਚਾਹੇ ਗੋਭੀ ਦਾ, ਆਪਾਂ ਤੁਹਾਨੂੰ ਮਿਕਸ ਪਰੌਠੇ ਵੀ ਬਣਾ ਕੇ ਦਿਖਾਵਾਂਗੇ। ਪਰੌਠੇ ਹੀ ਮਚਾ ਲਿਆ ਜੀ, ਮੈਂ ਤਾਂ ਭੁੱਲ ਗਈ ਸੀ। ਆਹੀ ਪੰਗਾ ਮੇਰੇ 'ਚ, ਭੁੱਲਣ ਦੀ ਇੱਕ ਬਿਮਾਰੀ ਹੈ। ਆਪਾਂ ਬਣਾ ਲਿਆ ਦੂਜਾ ਪਰੌਠਾ ਭਾਈ। ਪਰੌਠੇ ਆਪਾਂ ਪੂਰੇ ਪਤਲੇ ਆ, ਦੇਖੋ ਇੱਥੋਂ ਪਤਾ ਲੱਗਦਾ, ਪੂਰੇ ਪਤਲੇ ਪਤਲੇ ਸਵਾਦ ਲੱਗਦੇ ਆ ਜੀ। ਆਪਾਂ ਚਾਰ ਹੀ ਪਰੌਠੇ ਬਣਾਵਾਂਗੇ ਕਿਉਂਕਿ ਚਾਰ ਖਾਣੇ ਆ, ਕਿਉਂਕਿ ਇਹ ਜੇ ਆਪਾਂ ਪਕਾ ਕੇ ਰੱਖਾਂਗੇ ਤਾਂ ਓਨੇ ਸਵਾਦ ਨਹੀਂ ਲੱਗਦੇ। ਪਰੌਠੇ ਦੇ ਘਿਓ ਆਪਦੀ, ਜਿਹੜਿਆਂ ਨੇ ਘਿਓ ਨਹੀਂ ਖਾਣਾ, ਜੇ ਤਾਂ ਤੁਸੀਂ ਪਰੌਠਾ ਫੁਲਾਉਣਾ ਤਾਂ ਦੋਨੇ ਪਾਸੋਂ ਚੋਪੜ ਦਿਓ, ਜੇ ਨਹੀਂ ਫੁਲਾਉਣਾ ਤਾਂ ਇੱਕ ਪਾਸੋਂ ਚੋਪੜ ਦਿਓ। ਆਹ ਲਓ ਜੀ, ਆਹ ਦੇਖੋ ਜੀ, ਬਸ ਇਹ ਮੈਥੋਂ ਥੋੜ੍ਹਾ ਜਿਹਾ, ਮੈਂ ਤਾਂ ਮੀਡੀਅਮ ਲੋ ਕਰਦੀ ਹਾਂ ਥੋੜ੍ਹਾ, ਗੈਸ ਵੀ ਮੈਂ ਤੇਜ਼ ਕਰੀ ਬੈਠੀ ਹਾਂ। ਐਂ ਬਣਾਇਓ ਸਿੰਪਲ ਤਰੀਕੇ ਨਾਲ ਚੀਜ਼ ਨੇ ਤਾਂ ਸਵਾਦ ਬਣਦੀ ਹੈ, ਨਾ ਹੀ ਟੇਸਟੀ ਬਣਦੀ ਹੈ ਭਾਈ। ਉਹ ਨਹੀਂ ਸਮਝ ਸਮਝ।
ਆ ਲਓ ਜੀ, ਆਪਣਾ ਪਰੌਂਠਾ ਬਣ ਕੇ ਤਿਆਰ ਹੈ। ਆਪਾਂ ਧਰਦੇ ਨੇ ਇਹਨੂੰ ਬਾਟੀ ਤੇ। ਇਹਦਾ ਮਤਲਬ ਇਹ ਹੈ ਵੀ ਜਿਹੜੀ ਬਾਟੀ ਹੈ ਤਾਂ ਪਸੀਨਾ ਮੁੜਕਾ ਜਿਹਾ ਬਾਟੀ 'ਚ ਵਗ ਜੂਗਾ। ਤੇ ਪਰੌਂਠਿਆਂ ਦਾ ਪ੍ਰੋਸੈਸ ਸਾਰਿਆਂ ਦਾ ਸੇਮ ਹੀ ਹੈ ਜੀ, ਜਿਵੇਂ ਆਪਾਂ ਤੁਹਾਨੂੰ ਦੱਸਿਆ ਐਵੇਂ ਬਣਾਉਣੇ ਆ ਸਾਰੇ ਪਰੌਂਠੇ ਵੀ ਰੋਟੀ ਵੇਲੋ, ਲੋੜ ਅਨੁਸਾਰ ਵਿੱਚ ਮਟੀਰੀਅਲ ਭਰੋ। ਆ ਦੇਖੋ ਜੀ, ਆ ਦੇਖੋ, ਆਹ ਹੁਣ ਅੱਗ ਘੱਟ ਕਰ ਲਈ ਜੀ, ਕਿਉਂਕਿ ਪਹਿਲਾਂ ਵਾਲੇ ਪਰੌਂਠੇ ਨੂੰ ਜ਼ਿਆਦਾ ਸੇਕ ਲੱਗ ਗਿਆ ਸੀ। ਲਓ ਜੀ, ਹੁਣ ਆਪਾਂ ਕਰਦੇ ਹਾਂ ਪਰੌਂਠਾ ਸਰਵ। ਆਹ ਆਪਣੀ ਦਹੀਂ ਹੈ ਜੀ, ਤੇ ਦਹੀਂ ਦੇ ਨਾਲ ਔਲੇ ਮਿਰਚ ਆਪਾਂ ਘਰੇ ਪਾਏ ਹੋਏ, ਤੁਹਾਨੂੰ ਦੱਸਿਆ ਤਰੀਕਾ, ਬਿਨਾਂ ਤੇਲ ਤੋਂ ਇਹ ਹਲਕਾ ਜਿਹਾ ਤੇਲ ਪਾਇਆ। ਆਹ ਆਪਣਾ ਮੂਲੀ ਵਾਲਾ ਪਰੌਂਠਾ ਜੀ, ਤੇ ਉੱਤੇ ਧਰਾਂਗੇ ਆਪਾਂ ਮੱਖਣੀ। ਤੁਸੀਂ ਇਹਦੇ ਨਾਲ ਅੰਬ ਦਾ ਅਚਾਰ ਜਿਹੜਾ ਮਰਜ਼ੀ ਲੈ ਸਕਦੇ ਹੋ। ਆਹ ਲਓ ਜੀ, ਆਪਣਾ ਮੂਲੀਆਂ ਵਾਲਾ ਪਰੌਂਠਾ ਤਿਆਰ ਆ। ਪਰੌਂਠਾ ਪਤਲਾ ਬਣਾਇਆ ਕਰੋ, ਸਵਾਦ ਬਣਦਾ, ਟੇਸਟੀ ਬਣਦਾ। ਜੇ ਤੁਹਾਨੂੰ ਮੇਰੀ ਪਰੌਂਠਾ ਬਣਾਉਣ ਦੀ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਮੈਨੂੰ ਸਪੋਰਟ ਕਰੋ। ਮੈਨੂੰ ਮੇਰਾ ਫੇਸ ਆ ਰਿਹਾ, ਮੈਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਰੂਰਤ ਹੈ। ਰਿਕੁਐਸਟ ਹੈ ਮੇਰੀ ਵੀ ਮੈਨੂੰ ਸਪੋਰਟ ਜੱਚ ਕੇ ਕਰੋ ਜੀ। ਮੈਂ ਮਿਹਨਤ ਕਰਦੀ ਹਾਂ, ਚੈਨਲ ਬਣਾਇਆ, ਮੇਰੇ ਚੈਨਲ ਦਾ ਲੋਕ ਮਜ਼ਾਕ ਬਣਾ ਰਹੇ ਆ ਵੀ ਇਹ ਚੈਨਲ ਬਣਾਈ ਬੈਠੀ ਆ, ਇਹਦਾ ਐ ਨਹੀਂ ਹੋਣਾ ਜੀ, ਇਹਦਾ ਐ ਨਹੀਂ ਹੋਣਾ, ਤੇ ਲੋਕਾਂ ਦੇ ਮਜ਼ਾਕ ਨੂੰ ਜਵਾਬ ਤੁਸੀਂ ਦੇਣਾ ਜੀ। ਅਸੀਂ ਇੱਕ ਵੀਡੀਓ ਪਾਉਣੇ ਸਿੰਪਲ, ਕੋਈ ਗਲਤ ਵੀਡੀਓ ਨਹੀਂ ਪਾਉਂਦੇ, ਕਿਸੇ ਨੂੰ ਗਲਤ ਗਾਈਡ ਨਹੀਂ ਕਰਦੇ, ਠੀਕ ਹੈ ਜੀ। ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਆਪ ਸਭ ਨੂੰ ਮੇਰੇ ਵੱਲੋਂ ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।